ਹਾਂਜੀ ਬਈ, ਕੀ ਹਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਠੀਕ ਨੇ? ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ। ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ। ਤੇ ਇੱਧਰਲੇ ਘਰੇ ਆ ਕੇ ਆਪਣੇ ਜਾਨਵਰ ਜਾਨਵਰ ਦੇਖੀਏ। ਜਾਨਵਰ ਬਾਈ ਆਪਣੇ ਜਮਾਂ ਬਾਗੋ ਬਾਗ ਨੇ, ਫਿੱਟ ਨੇ ਜਮਾਂ। ਤੇ ਇੱਕ ਤਾਂ ਕਈ ਕੰਮ ਕਰਨੇ, ਇੱਕ ਤਾਂ ਅੱਜ ਜਿਹੜਾ ਲਿਫਾਫੇ ਲਫੂਫੇ। ਲੈ ਬਾਈ, ਪਹਿਲਾਂ ਤਾਂ ਖੁੱਡਾ ਹੀ ਖੋਲੀਏ ਵਾਹਿਗੁਰੂ ਦਾ ਨਾਮ ਲੈ ਕੇ। ਤੇ ਮੈਨੂੰ ਫੋਨ ਆ ਗਿਆ ਯਾਰ, ਤੇ ਹੁਣ ਫਿਰ ਜਾਣਾ ਪਊ ਕੰਮ ਤੇ। ਤੇ ਮੈਨੂੰ ਆਏਂ ਸੀਗਾ, ਮਹਾਂ ਚੱਲ ਥੋੜ੍ਹੀ ਜਿਹੀ ਸਾਫ਼ ਸਫਾਈ ਕਰਦਾ, ਪਰ ਸਾਫ਼ ਸਫਾਈ ਹੋਣੀ ਨਹੀਂ, ਫੋਨ ਆ ਗਿਆ, ਮੈਨੂੰ ਜਾਣਾ ਪਊ ਬਈ। ਤੇ ਚੱਲ ਦੇਖਦੇ ਹਾਂ, ਹਾਲੇ ਤਾਂ 9 ਵਜੇ ਦੇਖਦੇ ਹਾਂ। ਤੇ ਅੱਜ ਬਈ ਸਮਾਨ ਵੀ ਲਿਆਉਣਾ। ਚੱਲ ਦੇਖਦੇ ਹਾਂ ਯਾਰ। ਇਹ ਵੀ ਸਰ ਜਾ ਲੱਗਦਾ ਖਾਸਾ। ਆ ਜਾ ਭਾਈ ਸ਼ੋਬਰਾ ਛਤਰੀ ਤੇ। ਆਏਂ ਨਾ ਉੱਡੋ ਬਈ। ਇੱਕ ਹੋਰ ਬਿਠਾ ਦਈਏ ਯਾਰ ਬੱਚਾ ਜਿਹਾ, ਚੀਨੇ ਵਾਲਾ ਵੀ ਬਿਠਾ ਹੀ ਦਈਏ ਅੱਜ। ਇਹ ਵੀ ਵੱਡਾ ਹੋ ਰਿਹਾ। ਚੱਕੋ ਬਈ, ਤਿੰਨੇ ਬੱਚੇ ਬਿਠਾਤੇ ਹੁਣ। ਤੇ ਇੱਕ ਤਾਂ ਯਾਰ ਇੱਥੇ ਮਲਬਾ ਜਿਹਾ ਪਿਆ, ਲਿਫਾਫੇ ਲਫੂਫੇ ਜਿਹੇ, ਇਹਨਾਂ ਨੂੰ ਅੱਗ ਲਾਈਏ ਪਹਿਲੀ ਗੱਲ ਤਾਂ। ਕੱਲ੍ਹ ਨੂੰ ਸੰਡੇ ਆ ਭਾਈ, ਕੱਲ੍ਹ ਨੂੰ ਕਰ ਲਾਂਗੇ ਸਾਫ਼, ਹੋਰ ਤਾਂ ਕੋਈ ਹੱਲ ਨਹੀਂ ਹੈ ਨਾ। ਪਹਿਲਾਂ ਪਿਆ ਯਾਰ।
ਆ ਇੰਨਾ ਵੀ ਗੰਦ ਮੰਦ ਵੀ ਬਹੁਤ ਆ, ਊਂ ਲੱਗਦਾ ਆਪਾਂ ਨੂੰ। ਉਰੇ ਹੀ ਲਾ ਦਿੰਨੇ ਆ ਫਿਰ ਯਾਰ। ਦੂਰ ਤਾਂ ਕਾਹਨੂੰ ਲੈ ਕੇ ਜਾਣਾ ਬਾਹਲਾ ਫਿਰ। ਇੰਨੇ ਕੁ ਨਾਲ ਹੀ ਸਫਾਈ ਹੋ ਜੂ ਮਾੜੇ ਜਿਹੇ ਨਾਲ, ਤੁਸੀਂ ਦੇਖਦੇ ਜਾਇਓ। ਲਓ ਬਾਈ, ਅੱਗ ਲਾ ਤੀ ਲੈ ਕੇ ਵਾਹਿਗੁਰੂ ਦਾ ਨਾਂ। ਕਰੋ ਚੈੱਕ। ਲੱਗ ਗਈ ਧੁਖਣ। ਹੁਣ ਮੱਚ ਜਾਣਗੇ ਇਹ। ਇਹ ਵੱਡੇ ਬੱਚੇ ਯਾਰ ਮੈਂ ਤਾਂ ਕੱਢਣੇ ਹੁਣ, ਇਹ ਦਾਣੇ ਖਾ ਕੇ ਆਪਣੇ ਜੋੜੀਆਂ। ਪਹਿਲਾਂ ਛੋਟੇ ਬੱਚਿਆਂ ਨੂੰ ਚੋਗਾ ਦੇ ਦੇਣੀ ਆ, ਨਹੀਂ ਉਹ ਚੋਗਾ ਛੋਟੇ ਬੱਚਿਆਂ ਨੂੰ ਦਿੱਤਾ ਨਹੀਂ ਜਾਂਦਾ ਤੇ ਫਿਰ ਇਹ ਐਂ ਰਹਿ ਜਾਂਦੇ ਨੇ, ਵੱਡੇ ਵੱਡੇ ਚੋਗਾ ਲੈ ਜਾਂਦੇ ਨੇ। ਤਾਂ ਕਰਕੇ ਮੈਨੂੰ ਹੁਣ ਐਂ ਕਰਨਾ ਪੈਂਦਾ ਬਈ ਸਿਸਟਮ, ਹੋਰ ਕੋਈ ਚੱਕਰ ਨਹੀਂ ਹੈਗਾ। ਫਿਰ ਔਖਾ ਹੋ ਜਾਂਦਾ ਛੋਟੇ ਬੱਚਿਆਂ ਦਾ, ਛੋਟੇ ਛੋਟੇ ਹੀ ਰਹਿ ਜਾਂਦੇ ਨੇ। ਹੁਣ ਜਿਵੇਂ ਦਾਣੇ ਪਾ ਤੇ, ਹੁਣ ਉਹਨਾਂ ਨੂੰ ਚੋਗਾ ਦੇਣਗੇ Kabootar, ਫੇਰ ਜਦੋਂ ਨੂੰ ਵੱਡੇ ਹੋਣਗੇ ਤਾਂ ਨਹੀਂ ਬੱਚਿਆਂ ਨਾਲ ਰਲਦੇ। ਜਿਹੜਾ ਹੁਣ ਬੱਚਾ ਪਹਿਲਾਂ ਯਾਰ ਕੱਢ ਲਿਆ ਅੰਡੇ ਚੋਂ, ਫਿਰ ਬੱਚਾ ਪਹਿਲਾਂ ਹੀ ਚੋਗਾ ਲਈ ਜਾਂਦਾ ਰਹਿੰਦਾ, ਉਹਦੇ ਕਰਕੇ ਨੁਕਸਾਨ ਹੋ ਜਾਂਦਾ ਬੱਚਿਆਂ ਦਾ। ਨਾ ਯਾਰ ਇਹਨਾਂ ਨੂੰ ਛਾਤੀ ਦਾ ਰੰਗ ਰੁੰਗ ਜਿਹਾ ਪਤਾ ਲੱਗਣ ਲੱਗ ਜੂ ਯਾਰ ਇੰਨੇ ਨਾਲ, ਹਨਾ। ਬੈਠੇ ਨੇ ਤਿੰਨੇ ਦੇ ਤਿੰਨੇ ਸੈੱਟ ਬੈਠੇ ਨੇ ਜਮਾਂ। ਤੇ ਚੱਲ ਉਹਨਾਂ ਨੂੰ ਬੰਦ ਜਿਹਾ ਕਰ ਦੇ ਕੇਰਾਂ, ਚੋਗਾ ਚਾਗਾ ਦੇ ਲੈਣ ਦੇ, ਫਿਰ ਦੁਬਾਰੇ ਫਿਰ ਖੋਲ੍ਹ ਲਾਂਗੇ। ਨਾ ਇੰਨੇ ਮੈਂ ਕਮਰਾ ਸਾਫ਼ ਕਰ ਲੈਣਾ ਆਪਦਾ। ਲਓ ਭਾਈ, ਇੱਧਰਲੇ ਵੱਡੇ ਖੁੱਡੇ ਵਾਲਿਆਂ ਦੇ ਕਬੂਤਰਾਂ ਦਾ ਪਾਣੀ ਧਰ ਦਈਏ। ਤੇ ਬੰਦ ਕਰਤੇ ਸੀ ਬਈ ਕੇਰਾਂ, ਮੈਨੂੰ ਐਂ ਜੇ ਹੋ ਗਿਆ, ਮੈਂ ਕਿਹਾ ਚੱਲ Kabootar ਦਾਣੇ ਜੇ ਖਾਏ, ਬੱਚਿਆਂ ਨੂੰ ਚੋਗਾ ਜਿਹਾ ਦੇ ਆਉਣਗੇ, ਪਰ ਕਾਹਨੂੰ ਯਾਰ, ਹਿਸਾਬ ਚ ਨਹੀਂ ਆਉਂਦੇ। ਤੇ ਓ ਵਾਹਿਗੁਰੂ, ਪਾਣੀ ਭਰ ਦਈਏ ਕੇਰਾਂ। ਇਹ ਲਓ ਜੀ।
ਉੱਡ ਉਡਾਰੀ ਮਾਰ ਕੇ ਪਾਣੀ ਪੀਂਦੇ ਨੇ ਜਦੋਂ, ਉਦੋਂ ਫਿਰ ਇਹ ਖੰਭ ਖੁੰਭ ਪਾ ਦਿੰਦੇ ਨੇ ਵਿੱਚ। ਤਾਂ ਕਰਕੇ ਚੱਕਰ ਜ਼ਿਆਦਾ ਪੈ ਜਾਂਦਾ। ਤੇ ਚੈੱਕ ਕਰੋ ਬਈ ਕਮਰਾ ਆਪਾਂ, ਇਹਨਾਂ ਨੂੰ ਵੀ ਦਾਣੇ ਪਾ ਦਈਏ। ਕਮਰਾ ਆਪਾਂ ਕਰਤਾ ਬਈ ਆਪਣਾ ਟਿਚਨ ਪਿਚਨ, ਝਾੜੂ ਮਾਰਤਾ ਇੱਕ ਵਾਰ। ਤੇ ਹੁਣ ਆਹ ਦਾਣੇ ਪਾ ਦਈਏ। ਤੇ ਵੱਡਿਆਂ ਨੂੰ ਚੱਕੋ ਫਿਰ। ਸਾਰੇ ਆ ਗਏ, ਦਾਣੇ ਖਾਣ ਲੱਗ ਗਏ ਬਸ। ਤੇ ਜਿੰਨੇ ਖਾਣੇ ਉਹ ਖਾ ਲੈਣਗੇ ਨਾ। ਇਹ ਵੀ ਸਾਫ਼ ਕਰਨ ਵਾਲਾ ਯਾਰ ਸਾਈਡ ਥੋੜ੍ਹਾ ਜਿਹਾ, ਇਹ ਵੀ ਕਰਾਂਗੇ ਸਾਫ਼। ਆਥਣੇ ਰੋਜ਼ ਲੇਟ ਹੋ ਜਾਣਾ। ਕੱਲ੍ਹ ਤਾਂ ਕੱਖ ਬੀਜਣ ਵਗ ਗਏ ਵੀ ਉੱਥੇ, ਤਾਂ ਨਹੀਂ ਵੀਡੀਓ ਸ਼ੂਟ ਕਰੀ, ਬਸ ਵੈਸੇ ਹੀ ਨਹੀਂ ਕਰੀ ਕੱਖਾਂ ਦੀ। ਮੈਂ ਚੱਲ ਕੱਖਾਂ ਦੀ ਕਰਨੀ ਵੀਡੀਓ ਸ਼ੂਟ, ਤੇ ਤਾਂ ਕਰਕੇ ਕਬੂਤਰਾਂ ਦੀ ਕਰ ਲੈ ਯਾਰ ਬਲੌਗ ਕਬੂਤਰਾਂ ਦਾ। ਫਿਰ ਬਾਹਲੇ ਬਾਹਰਲੇ ਕੰਮ ਘੱਟ ਦਿਖਾਉਣਾ ਮੈਂ ਵੀ ਆਪਾਂ ਕੀ ਕੀ ਕਰਦੇ ਆ, ਮੈਨੂੰ ਘੱਟ ਹੀ ਆਦਤ ਜੀ। ਤੇ ਹੁਣ ਆਪਣੇ ਸਾਰਿਆਂ ਨੂੰ ਦਾਣੇ ਪੈ ਗਏ। ਆਹ ਦਾਣੇ ਇਹਨਾਂ ਨੇ ਖਾ ਲਏ ਯਾਰ, ਇਹ ਰੱਜ ਲਏ। ਮੈਂ ਹੁਣ ਚਲੋ ਸ਼ੁਗਲ ਮੇਲਾ ਕਰ ਦਿੰਦੇ ਹਾਂ ਬਾਹਰਲਾ ਖਾਣ ਦਾ। ਬੱਚੇ ਆਪਣੇ ਬੈਠੇ ਨੇ, ਕਿਵੇਂ ਬੈਠੇ ਹੋ ਚੁੱਪ ਜਿਹੇ ਹੋਏ? ਉਹਨਾਂ ਨੂੰ ਦਾਣੇ ਖਾ ਲੈਣ ਦੇ, ਬਹੁਤ ਟਰੇ ਚੱਕ ਦਾਂਗੇ ਆਪਾਂ, ਫਿਰ ਟਰੇ ਚੱਕ ਕੇ ਖੁੱਡਾ ਬੰਦ ਕਰ ਜਾਂਗੇ। ਇਹਨਾਂ ਨੇ ਖਾ ਲਏ ਜਿਹੜੇ, ਇਹ ਵੀ ਰੱਜੇ ਹੋਏ ਨੇ, ਪੋਟੇ ਫੁੱਲ ਨੇ ਇਹਨਾਂ ਦੇ। ਬੱਚਿਆਂ ਨੂੰ ਚੋਗਾ ਚਾਗਾ ਆਪੇ ਦੇ ਦੇਣਗੇ। ਬਸ ਹੁਣ ਆਪਾਂ ਚੱਲਦੇ ਹਾਂ ਘਰੇ, ਨਹਾ ਨੂਹ ਕੇ ਆਪਦੀ ਡਿਊਟੀ ਜਾਂਦੇ ਹਾਂ ਬਾਈ, ਤੇ ਦੇਖਦੇ ਹਾਂ ਕੀ ਸਮਾਚਾਰ ਹੈ ਕੰਮ ਦਾ ਆਪਣੇ ਦਾ। ਤੇ ਪੂਰੇ ਰੋਡ ਤੇ ਪ੍ਰੋਪਰ ਗੇੜਾ ਗੂੜਾ ਮਾਰ ਕੇ ਤੇ ਬਸ ਠੀਕ ਆ। ਹੁਣ ਇਹਨਾਂ ਨੂੰ ਬੰਦ ਕਰ ਦਈਏ ਯਾਰ, ਬਹੁਤ ਹੋ ਗਿਆ ਮੇਰੇ ਹਿਸਾਬ ਨਾਲ ਤਾਂ।
ਆਥਣੇ ਉਥਣੇ ਪਾ ਦਾਂਗੇ ਯਾਰ ਦਾਣੇ ਆ ਕੇ, ਹੁਣ ਬਹੁਤ ਖਾ ਲਏ ਦਾਣੇ ਇਹਨਾਂ ਨੇ ਹੁਣ ਤਾਂ। ਤੇ ਹੈ ਨਾ, ਹੁਣ ਤਾਂ ਬਸ ਗੇੜੇ ਫੇੜੇ ਹੁਣ ਸ਼ੌਂਕੀਆ ਦਿੰਦੇ ਨੇ। ਚਲੋ ਬਈ, ਚਲੋ, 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 ਸ਼ਾਬਾਸ਼। ਚਲੋ, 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 ਚਲੋ ਬਈ, ਚਲੋ ਅੰਦਰ ਚਲੋ ਯਾਰ। ਇੱਕ ਤਾਂ ਤੁਸੀਂ ਅੰਦਰ ਘੱਟ ਵੜਦੇ ਹੋ। ਚਲੋ, ਚਲੋ, ਚਲੋ ਬਈ। ਅੰਦਰ ਫਿਰ ਐਂ ਖੁੱਲ੍ਹੇ ਕਬੂਤਰਾਂ ਦਾ ਐਂ ਪੰਗਾ ਹੁੰਦਾ, ਅੰਦਰ ਵੜਨ ਵੇਲੇ ਡਿੱਕ ਦਿੰਦੇ ਨੇ ਸਾਰੇ। ਚਲੋ ਯਾਰ। ਉਹ ਇੱਧਰੋਂ ਆ ਜਾਂਦਾ, ਉਹ ਇੱਧਰੋਂ ਆ ਜਾਂਦਾ। ਚਲੋ ਮੈਂ ਵਾੜ ਲਾਂ ਯਾਰ ਇਹਨੂੰ, ਕਰਦਾ ਵੀਡੀਓ ਕੰਟੀਨਿਊ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਬਈ ਇੱਧਰ ਬਾਹਰਲੇ ਘਰੇ ਆਪਣੇ। ਤੇ ਮੈਂ ਥੋੜ੍ਹਾ ਜਿਹਾ ਝਾੜੂ ਮਾਰਤਾ ਸੀ ਤੇ ਹੁਣ ਨਿੰਮੂ ਆਉਂਦਾ ਹੈ। ਤੇ ਪਹਿਲਾਂ ਦਾਣੇ ਪਾ ਦਈਏ ਵੀ ਕਬੂਤਰਾਂ ਨੂੰ। ਨਾਲੇ ਬੱਚੇ ਬਿਠਾ ਦਈਏ ਛਤਰੀ ਤੇ। ਚੱਕੋ ਭਾਈ, ਚੱਕੋ। ਇੱਕ ਚੀਨੇ ਜਿਹੇ ਵਾਲੇ ਬਿਠਾ ਦਈਏ। ਪਾਣੀ ਭਰ ਦਈਏ। ਇਹ ਲਓ ਭਾਈ।
ਇਹ ਕਿੱਧਰ ਦੀ ਆ ਜਾਂਦਾ ਯਾਰ, ਹੁਣ ਇਹ ਨਹੀਂ ਪਤਾ। ਚੱਕੋ ਭਾਈ, ਉਹਦਾ ਕਾਲਾ ਹੀ ਆ ਜਮਾਂ। ਚੱਲ, ਇਹ ਤਾਂ ਹੋ ਗਿਆ ਕੰਮ ਓਕੇ। ਜਾਨਵਰਾਂ ਛਤਰੀ ਛੁਤਰੀ ਤੇ ਬਿਠਾ ਤੇ, ਤੇ ਹੁਣ ਇਹਨੂੰ ਗੁੱਡ ਕੇ ਦੇ ਵਿੱਚ ਕਰੋ ਚੈੱਕ ਜਾਨਵਰ ਆਪਣੇ। ਖਾ ਲੈਣ ਦੇ ਦਾਣੇ ਦੂਣੇ ਬਾਈ, ਬੱਚੇ ਤਿੰਨੇ ਬੈਠੇ ਨੇ ਛਤਰੀ ਤੇ, ਬੈਠੇ ਰਹਿਣ ਦੇ ਨਾ। ਆਪਾਂ ਕੋਈ ਕਰਦੇ ਆਂ ਸਿਸਟਮ ਹਿਸਾਬ ਚ ਕੰਮ। ਕਰਦਾ ਵੀਡੀਓ ਸਟਾਰਟ ਮੈਂ। ਲਓ ਜੀ ਬਈ, ਦਾਣੇ ਪਾ ਤੇ, ਵੱਡੀਆਂ ਜੋੜੀਆਂ ਨੂੰ ਵੀ ਦਾਣੇ ਪਾ ਕੇ ਓਕੇ ਕਰਤਾ ਕੰਮ। ਬੈਠੇ ਨੇ ਜਾਨਵਰ ਆਪਣੇ, ਚੈੱਕ ਕਰੋ ਤੁਸੀਂ। ਤੇ ਇੱਧਰ ਬਈ ਆਪਾਂ ਬੀਜ ਤੇ ਵੀ ਮੇਥੇ ਤੇ ਪਾਲਕ ਬੀਜਤਾ, ਇਹ ਵੀ ਕਰਤਾ ਡਨ। ਤੇ ਬੱਚਿਆਂ ਨੂੰ ਵੀ ਬਈ ਪਾ ਤੇ ਇਹਦੇ ਦਾਣੇ। ਬੱਚਿਆਂ ਵਾਲਾ ਕੰਮ ਵੀ ਕਰਤਾ ਓਕੇ, ਜਮਾਂ ਨਿੱਲ ਓਕੇ ਦੀ ਰਿਪੋਰਟ ਆ ਜਮਾਂ। ਬੈਠੇ ਨੇ ਖਾ ਕੇ ਦਾਣੇ ਆਪਦੇ। ਇਹ ਡੰਡਿਆਂ ਤੇ ਬਹਿ ਜਾਂਦੇ ਨੇ ਜਾ ਕੇ ਟੌਰ ਨਾਲ, ਤੇ ਲੜਦੇ ਨੇ ਆਪਸ ਚ ਬਹੁਤ ਜ਼ਿਆਦੇ। ਗੇਟ ਗੂਟ ਉਡਾਈਏ ਹੁਣ। ਚੱਕੋ, ਗਲਤ ਪੈ ਗਿਆ ਯਾਰ। ਚੱਕੋ ਭਾਈ, ਲਾ ਦਈਏ ਜਿੰਦਾ। ਤੇ ਬਾਕੀ ਸੈਟਅਪ ਠੀਕ ਆ ਬਈ ਆਪਣਾ। ਸਵੇਰੇ ਕਰਤਾ ਤੀ ਕਮਰਾ ਸਾਫ਼ ਹਨਾ, ਤੇ ਇਹਨੂੰ ਧੋਵਾਂਗੇ ਕਮਰੇ ਨੂੰ ਯਾਰ ਤੜਕੇ, ਦੇਖਦਾ ਜੇ ਟਾਈਮ ਮਿਲਿਆ ਧੋਊਂਗਾ। ਤੇ ਬਸ ਠੀਕ ਆ ਬਈ, ਹੁਣ ਜਿੰਦਾ ਲਾ ਦਈਏ।
ਚੱਕੋ, ਜਿੰਦਾ ਦਿੱਤਾ ਲਾ। ਤੇ ਬਾਈ ਜੇ ਵੀਡੀਓ ਵਧੀਆ ਲੱਗਦੀ ਹੈ ਹਨਾ, ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਨੂੰ ਕਰੋ ਬਾਈ ਸ਼ੇਅਰ। ਤੇ ਮਿਲਦੇ ਆ ਆਪਾਂ ਬਾਈ ਕੱਲ੍ਹ ਨੂੰ। Kabootar ਉੜੇ ਫਿਰਦੇ ਨੇ, ਦੇਖੋ ਤੁਸੀਂ, ਪਿੰਡ 'ਚ 6 ਵਜੇ ਪਏ ਨੇ। ਤੇ ਮਿਲਦੇ ਆ ਆਪਾਂ ਬਾਈ ਕੱਲ੍ਹ ਨੂੰ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।